ਸਤਿ ਸ੍ਰੀ ਅਕਾਲ ਜੀ। ਰੱਖੜੀਆਂ ਆਉਣ ਵਾਲੀਆਂ ਹਨ ਤੇ ਰੱਖੜੀਆਂ ਵਾਸਤੇ ਆਪਾਂ ਸਪੈਸ਼ਲ ਮਠਿਆਈਆਂ ਤਿਆਰ ਕਰਾਂਗੇ। ਇਹ ਆਪਾਂ ਘਰ ਦੇ ਵਿੱਚ ਬਹੁਤ ਹੀ ਸ਼ੁੱਧ ਤੇ ਹੈਲਦੀ ਮਠਿਆਈਆਂ ਬਣਾ ਕੇ ਤਿਆਰ ਕਰਾਂਗੇ। ਅੱਜ ਮੈਂ ਬਣਾਵਾਂਗੀ ਚੂਰਮਾ ਲੱਡੂ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਹੋਣ ਦੇ ਨਾਲ ਨਾਲ ਹੈਲਦੀ ਵੀ ਬਹੁਤ ਜ਼ਿਆਦਾ ਹੁੰਦੇ ਹਨ। ਚਲੋ ਆਪਾਂ ਹੁਣ ਇਹਨਾਂ ਨੂੰ ਬਣਾਉਣਾ ਸਟਾਰਟ ਕਰਦੇ ਹਾਂ। ਇੱਥੇ ਮੈਂ ਦੋ ਵੱਡੀਆਂ ਕੌਲੀਆਂ ਆਟੇ ਦੀਆਂ ਲਈਆਂ ਹਨ ਤੇ ਇਸ ਦੇ ਵਿੱਚ ਮੈਂ ਪੌਣੀ ਕੁ ਕੌਲੀ ਪਾਵਾਂਗੀ ਵੇਸਣ ਦੀ। ਤੁਸੀਂ ਮੈਜ਼ਰਮੈਂਟ ਸੇਮ ਹੀ ਰੱਖਿਓ, ਜਿੰਨਾ ਆਟਾ ਲਓਗੇ ਉਸ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਲਵਾਂਗੇ ਵੇਸਣ ਤੇ ਅੱਧੀ ਕੌਲੀ ਇਸ ਦੇ ਵਿੱਚ ਮੈਂ ਸੂਜੀ ਦੀ ਐਡ ਕੀਤੀ ਹੈ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ, ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਤੇ ਇਸ ਦੇ ਵਿੱਚ ਆਪਾਂ ਦੋ ਵੱਡੇ ਚਮਚ, ਮਤਲਬ ਕਿ ਤਕਰੀਬਨ ਅੱਧੀ ਕੁ ਕੌਲੀ ਇਹ ਆਪਾਂ ਦੇਸੀ ਘਿਓ ਦੀ ਐਡ ਕਰਾਂਗੇ ਮੋਇਨ ਵਾਸਤੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਲਵਾਂਗੇ। ਇਹ ਇੰਨੇ ਜ਼ਿਆਦਾ ਟੇਸਟੀ ਲੱਡੂ ਬਣੇ ਹਨ ਕਿ ਮੇਰੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਏ ਤੇ ਘਰਦਿਆਂ ਨੂੰ ਵੀ ਬਹੁਤ ਹੀ ਜ਼ਿਆਦਾ ਪਸੰਦ ਆਏ। ਸਾਰੇ ਕਹਿੰਦੇ ਕਿ ਪਹਿਲਾਂ ਕਿਉਂ ਨਹੀਂ ਤੁਸੀਂ ਇਹ ਲੱਡੂ ਬਣਾਏ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਹ ਦੇਖੋ, ਇਸ ਦੇ ਵਿੱਚ ਮੋਇਨ ਪਰਫੈਕਟ ਹੈ, ਬਿਲਕੁਲ ਲੱਡੂ ਵੱਜ ਰਿਹਾ ਹੈ। ਹੁਣ ਇੱਥੇ ਆਪਾਂ ਲਵਾਂਗੇ ਦੁੱਧ। ਇਹ ਮੈਂ ਰੂਮ ਟੈਂਪਰੇਚਰ ਦੇ ਉੱਪਰ ਹੀ ਦੁੱਧ ਲਿਆ ਹੈ ਤੇ ਇਸ ਨੂੰ ਥੋੜ੍ਹਾ ਥੋੜ੍ਹਾ ਪਾ ਕੇ ਇਸ ਦਾ ਆਪਾਂ ਆਟਾ ਗੁੰਨ ਲਵਾਂਗੇ। ਇੱਕੇ ਵਾਰੀ ਸਾਰਾ ਨਹੀਂ ਪਾਉਣਾ, ਇਹ ਆਪਾਂ ਬਹੁਤ ਜ਼ਿਆਦਾ ਮੁਲਾਇਮ ਜਿਹਾ ਆਟਾ ਨਹੀਂ ਗੁੰਨਣਾ, ਥੋੜ੍ਹਾ ਜਿਹਾ ਆਪਾਂ ਸਖਤ ਹੀ ਆਟਾ ਗੁੰਨਣਾ ਹੈ। ਤੁਹਾਨੂੰ ਮੈਂ ਦੱਸਦੀ ਹਾਂ ਕਿਸ ਤਰ੍ਹਾਂ ਦਾ ਆਪਣਾ ਆਟਾ ਹੋਣਾ ਚਾਹੀਦਾ ਹੈ। ਬਹੁਤ ਜ਼ਿਆਦਾ ਇਸ ਨੂੰ ਆਪਾਂ ਮੁੱਕੀਆਂ ਦੇ ਕੇ ਆਟਾ ਨਹੀਂ ਗੁੰਨਣਾ, ਜਸਟ ਇਸ ਨੂੰ ਆਪਾਂ ਮਿਕਸ ਕਰਕੇ ਇਸ ਤਰ੍ਹਾਂ ਸੈੱਟ ਕਰਕੇ ਰੱਖ ਦੇਣਾ ਹੈ। ਇਹ ਦੇਖੋ, ਆਪਣਾ ਆਟਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਹੁਣ ਇਸ ਨੂੰ ਆਪਾਂ ਥੋੜ੍ਹੇ ਟਾਈਮ ਦੇ ਲਈ ਰੈਸਟ ਵਾਸਤੇ ਰੱਖ ਦਿੰਨੇ ਹਾਂ। ਪੰਜ ਮਿੰਟ ਰੈਸਟ ਤੋਂ ਮਗਰੋਂ ਆਪਾਂ ਹੁਣ ਇਸ ਦੇ ਲੱਡੂ ਬਣਾਉਣੇ ਸਟਾਰਟ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਪੋਰਸ਼ਨ ਦੇ ਵਿੱਚ ਆਟਾ ਲਵਾਂਗੇ ਤੇ ਉਸ ਦੀਆਂ ਇਸ ਤਰ੍ਹਾਂ ਆਪਾਂ ਮੁੱਠੀਆਂ ਬਣਾ ਕੇ ਰੱਖੀ ਜਾਵਾਂਗੇ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਆਪਾਂ ਮੁੱਠੀਆਂ ਬਣਾਉਣੀਆਂ ਹਨ ਤੇ ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਲਵਾਂਗੇ। ਸਾਰੇ ਆਟੇ ਦੀਆਂ ਪਹਿਲਾਂ ਆਪਾਂ ਮੁੱਠੀਆਂ ਬਣਾ ਲੈਣੀਆਂ ਹਨ। ਇਹ ਦੇਖੋ, ਇੱਥੇ ਆਪਣੀਆਂ ਸਾਰੀਆਂ ਮੁੱਠੀਆਂ ਬਣ ਕੇ ਤਕਰੀਬਨ ਤਿਆਰ ਹੋ ਚੁੱਕੀਆਂ ਹਨ ਤੇ ਆਪਾਂ ਕੜਾਹੀ ਦੇ ਵਿੱਚ ਦੇਸੀ ਘਿਓ ਪਾ ਕੇ ਰੱਖ ਲਿਆ ਹੈ। ਘਿਓ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜੀਆਂ ਮੁੱਠੀਆਂ ਹਨ ਉਹ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ। ਇਹ ਆਪਾਂ ਲੋ ਫਲੇਮ ਦੇ ਉੱਪਰ ਹੀ ਪਕਾਵਾਂਗੇ ਤਾਂ ਕਿ ਅੰਦਰ ਤੱਕ ਪੱਕ ਜਾਣ ਤੇ ਬਹੁਤ ਹੀ ਜ਼ਿਆਦਾ ਵਧੀਆ ਕ੍ਰਿਸਪੀ ਹੋਣ। ਇਹਨਾਂ ਨੂੰ ਆਪਾਂ ਹਲਕੇ ਹਲਕੇ ਹੱਥਾਂ ਦੇ ਨਾਲ ਹਿਲਾਉਂਦੇ ਹੋਏ ਪਕਾਉਣਾ ਹੈ। ਇਹ ਟੇਸਟੀ ਹੋਣ ਦੇ ਨਾਲ ਨਾਲ ਹੈਲਦੀ ਵੀ ਬਹੁਤ ਜ਼ਿਆਦਾ ਬਣਦੇ ਹਨ।
ਜਿੰਨਾ ਆਪਾਂ ਇਹਨਾਂ ਨੂੰ ਲੋ ਫਲੇਮ ਤੇ ਪਕਾਵਾਂਗੇ, ਉਨਾ ਹੀ ਜ਼ਿਆਦਾ ਕ੍ਰਿਸਪੀ ਵੀ ਹੋਣਗੇ ਤੇ ਅੰਦਰ ਤੱਕ ਪੱਕਣਗੇ ਵੀ ਤੇ ਦੇਸੀ ਘਿਓ ਦਾ ਟੇਸਟ ਵੀ ਬਹੁਤ ਹੀ ਜ਼ਿਆਦਾ ਵਧੀਆ ਆਵੇਗਾ। ਇਹ ਦੇਖੋ, ਇਹਨਾਂ ਦਾ ਕਲਰ ਬਹੁਤ ਹੀ ਵਧੀਆ ਬਰਾਊਨ ਹੋ ਚੁੱਕਾ ਹੈ, ਕ੍ਰਿਸਪੀ ਵੀ ਹੋ ਚੁੱਕੇ ਹਨ। ਹੁਣ ਇਹਨਾਂ ਨੂੰ ਆਪਾਂ ਘਿਓ ਦੇ ਵਿੱਚੋਂ ਕੱਢ ਦਵਾਂਗੇ। ਬਹੁਤ ਹੀ ਜ਼ਿਆਦਾ ਆਸਾਨ ਰੈਸਪੀ ਹੈ, ਕੋਈ ਬਿਗਨਰ ਵੀ ਇਸ ਨੂੰ ਬਣਾ ਕੇ ਖਾ ਸਕਦਾ ਹੈ। ਇਹ ਦੇਖੋ, ਹੁਣ ਪੂਰੇ ਬਰਾਊਨ ਹੋ ਚੁੱਕੇ ਹਨ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਵਿੱਚੋਂ ਕੱਢ ਲਵਾਂਗੇ ਤੇ ਬਾਕੀ ਜਿਹੜੇ ਰਹਿੰਦੀਆਂ ਮੁੱਠੀਆਂ ਹਨ, ਉਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਵਾਂਗੇ। ਤੁਸੀਂ ਇਸ ਰੱਖੜੀ ਦੇ ਉੱਪਰ ਜ਼ਰੂਰ ਇਹਨਾਂ ਲੱਡੂਆਂ ਨੂੰ ਬਣਾ ਕੇ ਖਾਇਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਹਨ। ਇੱਥੇ ਆਪਣੀਆਂ ਸਾਰੀਆਂ ਮੁੱਠੀਆਂ ਫਰਾਈ ਹੋ ਚੁੱਕੀਆਂ ਹਨ ਤੇ ਇਹ ਥੋੜਾ ਠੰਡੀਆਂ ਵੀ ਹੋ ਚੁੱਕੀਆਂ ਹਨ। ਹੁਣ ਆਪਾਂ ਇਸ ਤਰ੍ਹਾਂ ਹੱਥਾਂ ਦੇ ਨਾਲ ਇਸ ਦੇ ਟੁਕੜੇ ਕਰ ਲਵਾਂਗੇ। ਸਾਰਿਆਂ ਨੂੰ ਇਸ ਤਰ੍ਹਾਂ ਆਪਾਂ ਹੱਥਾਂ ਦੇ ਨਾਲ ਭੋਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਕ੍ਰਿਸਪੀ ਬਣੀਆਂ ਹਨ। ਇਹਨਾਂ ਨੂੰ ਇਸ ਤਰ੍ਹਾਂ ਟੁਕੜੇ ਕਰਨ ਤੋਂ ਮਗਰੋਂ ਕੀ ਕਰਨਾ ਹੈ, ਉਹ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਇਹ ਦੇਖੋ, ਇਹ ਸਾਰਿਆਂ ਦੇ ਆਪਾਂ ਟੁਕੜੇ ਕਰ ਲਏ ਹਨ। ਹੁਣ ਆਪਾਂ ਇੱਕ ਲਵਾਂਗੇ ਮਿਕਸਰ ਗ੍ਰਾਈਂਡਰ ਜਾਰ ਤੇ ਉਸ ਦੇ ਵਿੱਚ ਇਹਨਾਂ ਨੂੰ ਥੋੜਾ ਥੋੜਾ ਪਾ ਕੇ ਆਪਾਂ ਮਿਕਸ ਕਰ ਲਵਾਂਗੇ ਤੇ ਇਹਨਾਂ ਦਾ ਪਾਊਡਰ ਬਣਾ ਕੇ ਤਿਆਰ ਕਰ ਲਵਾਂਗੇ। ਇਹ ਦੇਖੋ, ਇਸ ਤਰ੍ਹਾਂ ਆਪਾਂ ਇਸ ਦਾ ਪਾਊਡਰ ਬਣਾ ਕੇ ਤਿਆਰ ਕਰਨਾ ਹੈ। ਇਹਨੂੰ ਹੁਣ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ ਤੇ ਬਾਕੀ ਸਾਰੀ ਮੁੱਠੀਆਂ ਦਾ ਵੀ ਆਪਾਂ ਇਸੇ ਤਰ੍ਹਾਂ ਪਾਊਡਰ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਇੱਥੇ ਆਪਣੇ ਸਾਰੀ ਮੁੱਠੀਆਂ ਦਾ ਪਾਊਡਰ ਬਣ ਕੇ ਤਿਆਰ ਹੋ ਚੁੱਕਾ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਵਧੀਆ ਪਾਊਡਰ ਬਣਿਆ ਹੈ ਤੇ ਇਸ ਦੀ ਸਮੈਲ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਹੁਣ ਆਪਾਂ ਉਹੀ ਕੜਾਈ ਰੱਖਾਂਗੇ ਗੈਸ ਦੇ ਉੱਪਰ ਤੇ ਉਸੇ ਘਿਓ ਦੇ ਵਿੱਚ ਆਪਾਂ ਕੁਝ ਡਰਾਈ ਫਰੂਟ ਉਹਨਾਂ ਨੂੰ ਰੋਸਟ ਕਰ ਲਵਾਂਗੇ। ਮੈਂ ਇੱਥੇ ਬਦਾਮ ਤੇ ਕੁਛ ਇੱਥੇ ਮਗਜ਼ ਲਏ ਹਨ ਤੇ ਨਾਲ ਕੁਛ ਕਾਜੂ ਲਏ ਹਨ ਤੇ ਥੋੜੇ ਜਿਹੇ ਆਪਾਂ ਇੱਥੇ ਮੇਵੇ ਲਏ ਹਨ। ਜੋ ਵੀ ਤੁਹਾਡੇ ਕੋਲ ਡਰਾਈ ਫਰੂਟ ਹੋਣ, ਤੁਸੀਂ ਉਹਨਾਂ ਨੂੰ ਲੈ ਸਕਦੇ ਹੋ ਤੇ ਇਸ ਦੇ ਵਿੱਚ ਐਡ ਕਰ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਆਪਾਂ ਰੋਸਟ ਕਰ ਲਵਾਂਗੇ ਤੇ ਇਸ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਪਾਵਾਂਗੇ ਮੇਵੇ, ਜਿਸ ਨੂੰ ਕਿ ਆਪਾਂ ਕਿਸ਼ਮਿਸ਼ ਵੀ ਕਹਿੰਦੇ ਹਾਂ। ਲੋ ਫਲੇਮ ਦੇ ਉੱਪਰ ਹੀ ਇਹਨਾਂ ਨੂੰ ਆਪਾਂ ਰੋਸਟ ਕਰਨਾ ਹੈ। ਰੋਸਟ ਕਰਨ ਦੇ ਨਾਲ ਇਹਨਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਇਹ ਥੋੜੇ ਜਿਹੇ ਰੋਸਟ ਹੋ ਚੁੱਕੇ ਹਨ। ਹੁਣ ਇਸ ਦੇ ਵਿੱਚ ਆਪਾਂ ਪਾ ਦੇਵਾਂਗੇ ਕਿਸ਼ਮਿਸ਼ ਤੇ ਇਹਨਾਂ ਨੂੰ ਵੀ ਆਪਾਂ ਥੋੜਾ ਜਿਹਾ ਰੋਸਟ ਕਰ ਲਵਾਂਗੇ, ਕਿਉਂਕਿ ਇਹ ਬਹੁਤ ਜਲਦੀ ਫੁੱਲਣ ਲੱਗ ਜਾਂਦੀ ਹੈ। ਮਾੜਾ ਜਿਹਾ ਆਪਾਂ ਇਸ ਨੂੰ ਸੇਕ ਲਵਾਉਣਾ ਹੈ, ਬਹੁਤ ਜ਼ਿਆਦਾ ਇਸ ਨੂੰ ਆਪਾਂ ਫੁਲਾਉਣਾ ਨਹੀਂ ਹੈ। ਲਓ ਜੀ, ਇੱਥੇ ਆਪਣੇ ਡਰਾਈ ਫਰੂਟ ਰੋਸਟ ਹੋ ਚੁੱਕੇ ਹਨ। ਹੁਣ ਇਹਨਾਂ ਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਦੇਵਾਂਗੇ। ਹੁਣ ਇਸੇ ਕੜਾਈ ਦੇ ਵਿੱਚ ਆਪਾਂ ਬਣਾਵਾਂਗੇ ਚਾਸ਼ਨੀ। ਇਸ ਨੂੰ ਹੈਲਦੀ ਬਣਾਉਣ ਦੇ ਲਈ ਮੈਂ ਇਸ ਦੇ ਵਿੱਚ ਗੁੜ ਐਡ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਖੰਡ ਵੀ ਐਡ ਕਰ ਸਕਦੇ ਹੋ ਤੇ ਤੁਸੀਂ ਚਾਹੋ ਤਾਂ ਮਿਸ਼ਰੀ ਵੀ ਐਡ ਕਰ ਸਕਦੇ ਹੋ।
ਕਈ ਭੈਣ ਭਾਈ ਕਹਿਣਗੇ ਕਿ ਇਹ ਗੁੜ ਕਿੰਨਾ ਕਾਲਾ ਹੈ। ਇਹ ਆਪਣੇ ਘਰ ਦਾ ਗੁੜ ਹੈ, ਇਸ ਵਿੱਚ ਆਪਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਯੂਜ਼ ਨਹੀਂ ਕੀਤਾ, ਤਾਂ ਕਰਕੇ ਇਸ ਦਾ ਰੰਗ ਥੋੜ੍ਹਾ ਜਿਹਾ ਕਾਲਾ ਹੈ, ਪਰ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੈ। ਇਸ ਦੀ ਚਾਹ ਵੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ, ਕਦੀ ਵੀ ਕੋਈ ਚਾਹ ਫਟੀ ਨਹੀਂ ਹੈ। ਇਹ ਦੇਖੋ, ਹੌਲੀ ਹੌਲੀ ਆਪਣਾ ਗੁੜ ਮੈਲਟ ਹੋ ਰਿਹਾ ਹੈ। ਇਸ ਨੂੰ ਆਪਾਂ ਥੋੜ੍ਹੇ ਜਿਹੇ ਟਾਈਮ ਲਈ ਪਕਾਵਾਂਗੇ। ਇਸ ਨੂੰ ਆਪਾਂ ਕੋਈ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ, ਜਸਟ ਇਸ ਨੂੰ ਇੱਕ ਬੋਇਲ ਹੀ ਦੇਵਾਂਗੇ। ਜਦੋਂ ਇਸ ਦੇ ਵਿੱਚ ਬੋਇਲ ਆ ਗਿਆ ਤੇ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ। ਇਹ ਚਾਸ਼ਨੀ ਦੇ ਵਿੱਚ ਵੀ ਆਪਾਂ ਪਾਣੀ ਯੂਜ਼ ਨਹੀਂ ਕੀਤਾ, ਘਿਓ ਹੀ ਯੂਜ਼ ਕੀਤਾ ਹੈ। ਆਪਣੀ ਇਹ ਚਾਸ਼ਨੀ ਬਣ ਕੇ ਤਿਆਰ ਹੈ। ਹੁਣ ਇਸ ਨੂੰ ਆਪਾਂ ਇਸ ਦੇ ਵਿੱਚ ਮਿਕਸ ਕਰ ਦੇਵਾਂਗੇ। ਗਰਮ ਗਰਮ ਹੀ ਇਸ ਦੇ ਵਿੱਚ ਆਪਾਂ ਐਡ ਕਰਨੀ ਹੈ। ਤੇ ਇੱਥੇ ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਇਸ ਨੂੰ ਤੁਸੀਂ ਕਿਸੇ ਚਮਚ ਦੇ ਨਾਲ ਹੀ ਮਿਕਸ ਕਰਨਾ ਹੈ, ਹੱਥ ਬਿਲਕੁਲ ਨਹੀਂ ਲਗਾਉਣਾ, ਕਿਉਂਕਿ ਗੁੜ ਬਹੁਤ ਹੀ ਜ਼ਿਆਦਾ ਗਰਮ ਹੈ ਤੇ ਉਹ ਹੱਥ ਨੂੰ ਬਹੁਤ ਜਲਦੀ ਚਿਪਕ ਜਾਂਦਾ ਹੈ ਤੇ ਜਿਸ ਦੇ ਨਾਲ ਆਪਣਾ ਹੱਥ ਸੜਨ ਦਾ ਡਰ ਰਹਿੰਦਾ ਹੈ। ਇਸ ਤਰ੍ਹਾਂ ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਇਸ ਨੂੰ ਮਿਕਸ ਕਰ ਸਕਦੇ ਹੋ। ਜਦੋਂ ਥੋੜ੍ਹਾ ਠੰਡਾ ਹੋ ਜਾਵੇਗਾ, ਉਦੋਂ ਆਪਾਂ ਇਸ ਨੂੰ ਹੱਥ ਦੇ ਨਾਲ ਮਿਕਸ ਕਰ ਲਵਾਂਗੇ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਹਨ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਇੱਥੇ ਆਪਾਂ ਸਾਰਾ ਗੁੜ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਇਸ ਦੇ ਵਿੱਚ ਆਪਾਂ ਐਡ ਕਰ ਦਵਾਂਗੇ ਸਾਰੇ ਡਰਾਈ ਫਰੂਟ। ਤੇ ਹੁਣ ਇੱਥੇ ਐਡ ਕਰਾਂਗੇ ਆਪਾਂ ਦੋ ਤੋਂ ਤਿੰਨ ਚਮਚ ਖਸਖਸ ਦੇ। ਇਸ ਨੂੰ ਮੈਂ ਥੋੜ੍ਹਾ ਜਿਹਾ ਰੋਸਟ ਪਹਿਲਾਂ ਕਰ ਲਿਆ ਸੀ, ਤੁਸੀਂ ਚਾਹੋ ਤਾਂ ਵੈਸੇ ਵੀ ਪਾ ਸਕਦੇ ਹੋ, ਪਰ ਮੈਂ ਥੋੜ੍ਹਾ ਜਿਹਾ ਇਸ ਨੂੰ ਰੋਸਟ ਕਰ ਲਿਆ ਸੀ। ਮੈਂ ਕਿਹਾ ਚਲੋ ਟੇਸਟ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰਾ ਮਿਕਸਚਰ ਕਾਫੀ ਠੰਡਾ ਹੋ ਚੁੱਕਾ ਸੀ ਤੇ ਹੁਣ ਇਹਨਾਂ ਨੂੰ ਆਪਾਂ ਹੱਥਾਂ ਦੇ ਨਾਲ ਰਲਾ ਲਵਾਂਗੇ। ਤੇ ਹੁਣ ਇਸ ਦੇ ਆਪਾਂ ਲੱਡੂ ਬਣਾਉਣੇ ਸ਼ੁਰੂ ਕਰਦੇ ਹਾਂ। ਤੁਸੀਂ ਆਪਣੇ ਹਿਸਾਬ ਨਾਲ ਵੱਡੇ ਛੋਟੇ ਲੱਡੂ ਬਣਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਦੇਖੋ ਕਿੰਨੇ ਜ਼ਿਆਦਾ ਜੰਮੀ ਆਪਣੇ ਲੱਡੂ ਬਣ ਕੇ ਤਿਆਰ ਹੋਏ ਹਨ। ਤੁਸੀਂ ਵੀ ਜ਼ਰੂਰ ਇੱਕ ਵਾਰੀ ਇਸ ਨੂੰ ਟਰਾਈ ਕਰਿਓ ਤੇ ਰਕਸ਼ਾ ਬੰਧਨ ਤੇ ਇਸ ਤਰ੍ਹਾਂ ਘਰ ਦੀ ਬਣਾ ਕੇ ਮਠਿਆਈ ਯੂਜ਼ ਕਰਿਓ। ਬਹੁਤ ਹੀ ਜ਼ਿਆਦਾ ਹੈਲਦੀ ਹੈ ਤੇ ਟੇਸਟੀ ਆ। ਦਿਨ ਤਿਉਹਾਰ ਤੇ ਆਪਾਂ ਮਠਿਆਈ ਤਾਂ ਜ਼ਰੂਰ ਖਾਂਦੇ ਹਾਂ, ਪਰ ਇਸ ਤਰ੍ਹਾਂ ਘਰ ਦੀ ਬਣਾਈ ਖਾਵਾਂਗੇ ਤੇ ਇਸ ਦਾ ਕੋਈ ਆਪਾਂ ਨੂੰ ਸਾਈਡ ਇਫੈਕਟ ਨਹੀਂ ਹੋਵੇਗਾ। ਆਪਾਂ ਮਿਲਾਂਗੇ ਆਪਣੀ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ।